ਕੱਲ੍ਹ ਤੁਸੀਂ ਸੁਣਿਆ ਸੀ ਵੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਪੰਜ ਪਿਆਰਿਆਂ ਦੀ ਚੋਣ ਕੀਤੀ। ਇਤਿਹਾਸਕ ਗੱਲ ਕੱਲ੍ਹ ਹੋ ਗਈ, ਹੁਣ ਸਿਧਾਂਤਕ ਗੱਲ ਕਰੀਏ। ਚੋਣ ਕਾਹਦੇ ਆਧਾਰ ਤੇ ਕੀਤੀ? ਪੰਜਾਂ ਪਿਆਰਿਆਂ ਦੀ ਚੋਣ ਕਾਹਦੇ ਆਧਾਰ ਤੇ ਕੀਤੀ? ਗੁਣਾਂ ਦੇ ਆਧਾਰ ਤੇ ਕੀਤੀ ਕਿ ਗਿਣਤੀ ਦੇ ਆਧਾਰ ਤੇ ਕੀਤੀ? ਹੁਣ ਦੱਸੋ। ਗੁਣਾਂ ਦੇ ਆਧਾਰ ਤੇ ਕੀਤੀ ਨਾ, ਗਿਣਤੀ ਦੇ ਆਧਾਰ ਤੇ ਨਹੀਂ ਕੀਤੀ। ਗੁਰੂ ਜੀ ਨੇ ਪੀਪੀਆਂ ਤਾਂ ਨਹੀਂ ਰਖਾਈਆਂ ਸੀ ਉੱਥੇ, ਪੀਪੀਆਂ ਕਹਿ ਲਓ ਸੰਦੂਕੜੀਆਂ, ਵੀ ਵੋਟਾਂ ਪਾਓ ਬਈ, ਜਿਹੜਾ ਸਾਰਿਆਂ ਤੋਂ ਵੱਧ ਵੋਟਾਂ ਲੈ ਗਿਆ ਸਾਡਾ ਪਿਆਰਾ। ਇੱਦਾਂ ਤਾਂ ਨਹੀਂ ਚੁਣੇ ਸੀ ਬਈ, election ਤਾਂ ਨਹੀਂ ਕਰਾਇਆ ਸੀ, ਸੌਖੇ ਸਮਝ ਗਏ। ਗਿਣਤੀ ਤੰਤਰ election ਨਹੀਂ ਕਰਾਇਆ ਸੀ। ਹਾਂਜੀ, ਕੀ ਕੀਤਾ ਗੁਰੂ ਜੀ ਨੇ? ਗੁਣਾਂ ਦੇ ਆਧਾਰ ਤੇ ਚੋਣ ਕੀਤੀ, ਜਿਹਨੂੰ ਕੀ ਕਹਿੰਦੇ ਨੇ ਗੁਣਤੰਤਰ ਪ੍ਰਣਾਲੀ। ਕੀ ਕਹਿੰਦੇ ਨੇ ਜੀ? ਗੁਣਤੰਤਰ ਪ੍ਰਣਾਲੀ, ਜਿਹਨੂੰ ਅੰਗਰੇਜ਼ੀ ਵਿੱਚ ਕਹਿੰਦੇ ਆ selection. Selection, ਹਾਂਜੀ। ਉੱਥੇ ਫਿਰ ਕੀ ਗੁਣ ਰੱਖਿਆ ਗੁਰੂ ਜੀ ਨੇ? ਭਾਵ ਕਿ ਜਿਹਨੇ ਪਿਆਰਾ ਬਣਨਾ ਉਹਦੀ ਯੋਗਤਾ ਕੀ ਰੱਖੀ? ਯੋਗਤਾ ਸਮਝ ਕੇ ਪੰਜਾਬੀ ਦਾ ਲਫ਼ਜ਼ ਹੀ ਹੈ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆਪਾਂ ਕੁਆਲੀਫਿਕੇਸ਼ਨ। ਕੀ ਯੋਗਤਾ ਰੱਖੀ? ਦਸ਼ਮੇਸ਼ ਪਿਤਾ ਜੀ ਕਹਿੰਦੇ ਜਿਹੜਾ ਸੀਸ ਦੇ ਦੂ ਸਾਡਾ ਪਿਆਰਾ, ਆਹ ਕੁਆਲੀਫਿਕੇਸ਼ਨ ਹੈ। ਭਾਵ ਇਹਦਾ ਭਾਵ ਕੀ ਬਣ ਗਿਆ? ਜਿਹੜਾ ਸੱਚ ਨੂੰ ਸਰੀਰ ਤੋਂ ਵੱਧ ਪਿਆਰ ਕਰਦਾ ਹੈ ਉਹ ਧਰਮ ਜਗਤ ਦੇ ਵਿੱਚ ਧਾਰਮਿਕ ਆਗੂ ਬਣਨ ਦਾ ਹੱਕਦਾਰ ਹੈ। ਜਿਹੜਾ ਸੱਚ ਨੂੰ ਸਰੀਰ ਤੋਂ ਵੱਧ ਪਿਆਰ ਕਰਦਾ ਹੈ ਉਹ ਆਵੇ। ਗੁਰੂ ਜੀ ਨੇ ਯੋਗਤਾ ਰੱਖ ਦਿੱਤੀ, ਜਿਹੜਾ ਕਹਿਣ ਦਾ ਭਾਵ ਕਹਿੰਦੇ ਸੀਸ ਦੇਣ ਦੀ ਯੋਗਤਾ ਰੱਖਦਾ ਹੈ, ਜਿਹੜਾ ਸੱਚ ਨੂੰ ਸਰੀਰ ਤੋਂ ਵੱਧ ਪਿਆਰ ਕਰਦਾ ਹੈ, ਕਹਿੰਦੇ ਉਹ ਆਵੇ, ਉਹ ਸਾਡਾ ਪਿਆਰਾ। ਇੱਦਾਂ ਭਾਵ ਕਿ ਗੁਣਾਂ ਦੇ ਆਧਾਰ ਤੇ ਚੋਣ ਕੀਤੀ ਪੰਜ ਪਿਆਰਿਆਂ ਦੀ। ਗੁਣ ਵੀ ਕਿੱਡਾ ਵੱਡਾ ਵੀ ਆਤਮ ਸਮਰਪਣ ਦਾ, ਸਰੈਂਡਰ ਦਾ। ਜਿਹੜਾ ਅਹੁਦੇਦਾਰੀ ਦਾ ਭੁੱਖਾ ਨਹੀਂ, ਵੀ ਧਰਮ ਜਗਤ ਵਿੱਚ ਅਹੁਦੇਦਾਰੀ ਦੀ ਭੁੱਖ ਨਹੀਂ, ਨਾ ਨਾ ਨਾ, ਭੋਗਾਂ ਦੀ ਲਾਲਸਾ ਜਾਂ ਪਰਬਤਾਂ ਦੀ ਭੁੱਖ ਜਾਂ ਇੱਦਾਂ ਵੀ ਮੇਰੀ ਹਕੂਮਤ ਚੱਲੂ, ਹੁਕਮ ਚੱਲੂ, ਨਾ, ਇਹ ਇਹ ਵੱਖਰਾ ਵਿਸ਼ਾ ਹੈ ਧਰਮ ਦਾ। ਇਸ ਕਰਕੇ ਇੱਥੇ ਆਗੂ ਉਹ ਬਣੇ ਜੀ ਜਿਹੜਾ ਸੱਚ ਨੂੰ ਆਪਣੇ ਸਰੀਰ ਨਾਲੋਂ ਵੱਧ ਪਿਆਰ ਕਰਦਾ ਹੋਵੇ। ਇਹ ਯੋਗਤਾ ਹੈ, ਕਿੱਡੀ ਵੱਡੀ ਗੱਲ ਹੈ, ਇਹ ਸਿਧਾਂਤਕ ਗੱਲ ਹੈ। ਭਾਵ ਕਿ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਸਾਨੂੰ ਕੀ ਦਿੱਤਾ ਗੁਰੂ ਜੀ ਨੇ? ਗੁਣਤੰਤਰ। ਗੁਣਤੰਤਰ ਪ੍ਰਣਾਲੀ ਦਿੱਤੀ ਨਾ। ਇਹ ਗੁਣਤੰਤਰ ਪ੍ਰਣਾਲੀ ਛੱਡ ਕੇ ਆਪਾਂ ਸਾਰੇ, ਮੈਂ ਵੀ ਤੁਹਾਡੇ ਵਿੱਚ ਹੀ ਹਾਂ, ਆਪਾਂ ਸਾਰੇ ਗੁਰੂ ਜੀ ਵੱਲੋਂ ਦਿੱਤੀ ਹੋਈ ਗੁਣਤੰਤਰ ਪ੍ਰਣਾਲੀ ਛੱਡ ਕੇ ਗਿਣਤੀ ਤੰਤਰ ਤੇ ਆ ਗਏ। ਇਹ selection ਦੀ ਵਿਧੀ ਨੂੰ ਛੱਡ ਕੇ ਵੀ ਗੁਣਾਂ ਦੇ ਆਧਾਰ ਤੇ ਚੁਣਨੇ ਆ ਆਪਾਂ ਆਗੂ, ਆਪਾਂ election ਦੀ ਵਿਧੀ ਤੇ ਆ ਗਏ। ਇਲੈਕਸ਼ਨਾਂ ਦੇ ਵਿੱਚ ਤਾਂ ਜੋ ਕੁਝ ਹੁੰਦਾ ਹੁੰਦਾ ਉਹੀ ਹੁੰਦਾ। ਗੱਲ ਸਮਝ ਗਏ ਤੁਸੀਂ ਨਾ ਵੀ election ਤਾਂ election ਹੀ ਹੁੰਦੀ ਹੈ। ਤੇ ਤੁਹਾਨੂੰ ਪਤਾ ਹੈ ਦਿਨੋਂ ਦਿਨ ਦਿਨੋਂ ਦਿਨ ਨਿਘਾਰ ਹੋਇਆ। ਸੱਚ ਇਹ ਹੈ ਕਿ ਭਾਵੇਂ ਕਿ ਸਾਡੇ ਕੁਝ ਵੀਰ ਕਹਿੰਦੇ ਨੇ, ਮੈਂ ਵੀ ਸਹਿਮਤ ਹਾਂ ਵੀ ਭਾਈ ਸਾਹਿਬ ਕਹਿੰਦੇ ਗੱਲ ਤਾਂ ਠੀਕ ਹੈ ਸਿਧਾਂਤਕ, ਪਰ ਕਹਿੰਦੇ ਹੁਣ ਗਲ ਪਿਆ ਢੋਲ ਤਾਂ ਵਜਾਉਣਾ ਹੀ ਪੈਂਦਾ।
ਮੈਂ ਕਿਹਾ ਠੀਕ ਹੈ ਤੁਹਾਡੀ ਗੱਲ, ਭਾਵੇਂ ਕਿ ਗਲ ਪਿਆ ਢੋਲ ਤਾਂ ਵਜਾਉਣਾ ਹੀ ਪੈਂਦਾ, ਭਾਵੇਂ ਕਿ ਸਿਸਟਮ ਚੱਲ ਪਿਆ ਉੱਨੀ ਸੌ ਪੱਚੀ ਤੋਂ ਲੈ ਕੇ, ਠੀਕ ਹੈ। ਫਿਰ ਮੈਂ ਉਹਨੂੰ ਹੱਸਦਾ ਇੱਕ ਗੱਲ ਕਹਿਣਾ ਹੁੰਦਾ ਪ੍ਰਚਾਰਕ ਹੋਣ ਤੇ ਵੀ ਚੱਲ ਮੰਨ ਲਿਆ ਗਲ ਪਿਆ ਢੋਲ ਵਜਾਉਣਾ ਹੀ ਪੈਂਦਾ। ਫਿਰ ਮੈਂ ਹੱਸਦਾ ਹੁੰਦਾ, ਮੈਂ ਕਿਹਾ ਵਜਾਉਣਾ ਤਾਂ ਸੁਰ ਤਾਲ 'ਚ ਹੀ ਚਾਹੀਦਾ। ਜੇ ਗੱਲ ਜੇ ਹੁਣ ਕਿਸੇ ਨੇ ਗਲ 'ਚ ਢੋਲ ਪਾਤਾ, ਐਂ ਤਾਂ ਨਹੀਂ ਵੀ ਬੇਸੁਰਾ ਵਜਾ ਵਜਾ ਲੋਕਾਂ ਦੇ ਕੰਨ ਪਾੜੀ ਜਾਵੇ। ਮੈਂ ਕਿਹਾ ਵਜਾ ਤਾਂ ਸੁਰ ਤਾਲ 'ਚ ਲਿਆ ਕਰੋ। ਬੋਲੋ ਸਤਨਾਮ। ਹਾਂਜੀ, ਇਸ਼ਾਰਾ ਸੀ ਮੇਰਾ ਵੀ ਉੱਥੇ ਵੀ ਕੋਈ ਨਿਯਮ ਹੈ, ਹੋਣੇ ਚਾਹੀਦੇ ਆ। ਗਲ ਪਿਆ ਢੋਲ ਵਜਾਉਣਾ ਪੈਂਦਾ, ਵਜਾਓ ਤਾਂ ਸੁਰ ਤਾਲ 'ਚ, ਕਿ ਬੇਸੁਰਾ ਹੀ ਕੁੱਟੀ ਜਾਣਾ ਹੈ। ਗਲ ਪਿਆ ਢੋਲ ਬੇਸੁਰਾ ਹੀ, ਅੱਜ ਤਾਂ ਬੇਸੁਰਾ ਹੀ ਕੁੱਟਦੇ ਨੇ ਨਾ। ਹਾਂਜੀ, ਸੋ ਇਸ ਕਰਕੇ ਇਹ ਸੀ ਜੀ ਗੱਲ ਚੱਲੀ ਸੀ, ਸਿਧਾਂਤਕ ਗੱਲ ਹੈ ਬਹੁਤ ਵੱਡੀ, ਜੇ ਸਮਝ ਆ ਜੇ ਕਿਤੇ ਸਾਡੇ ਆਗੂਆਂ ਨੂੰ ਤੇ ਬਹੁਤ ਵੱਡੀ ਗੱਲ ਹੋ ਜੇ। ਮੈਂ ਤਾਂ ਕਹੂੰ ਜੀ ਕਿਤੇ ਇਹ election ਪ੍ਰਣਾਲੀ ਤੋਂ ਖਹਿੜਾ ਛੁੱਟ ਕੇ selection ਪ੍ਰਣਾਲੀ ਕਿਸੇ ਨਾ ਕਿਸੇ ਢੰਗ ਨਾਲ ਲਾਗੂ ਹੋ ਜੇ ਤੇ ਚੜ੍ਹਦੀ ਕਲਾ ਹੋਵੇ, ਚੜ੍ਹਦੀ ਕਲਾ ਹੋ ਜੇ। ਤੁਸੀਂ ਇਤਿਹਾਸ ਪੜ੍ਹ ਕੇ ਦੇਖ ਲਓ, ਉੱਨੀ ਸੌ ਪੱਚੀ ਤੋਂ ਪਹਿਲਾਂ ਦਾ ਇਤਿਹਾਸ ਪੜ੍ਹ ਲਓ, ਖੁਦ ਤੁਹਾਨੂੰ ਪਤਾ ਲੱਗ ਜੂ। ਵਿਸ਼ਲੇਸ਼ਣ ਕਰਿਆ ਕਰੋ ਇੱਦਾਂ, ਜਦੋਂ ਆਪਾਂ ਕਿਸੇ ਗੱਲ ਨੂੰ ਇੱਕ ਵਿਸ਼ਲੇਸ਼ਣ ਦੇ ਨਜ਼ਰੀਏ ਤੋਂ ਦੇਖਦੇ ਹਾਂ ਨਾ, ਫਿਰ ਪਤਾ ਲੱਗਦਾ ਹੈ। ਤੁਸੀਂ ਉੱਨੀ ਸੌ ਪੱਚੀ ਤੋਂ ਪਹਿਲਾਂ ਦਾ ਇਤਿਹਾਸ, ਪ੍ਰਾਪਤੀਆਂ, ਕੁਰਬਾਨੀਆਂ, ਏਕਤਾ ਪੜ੍ਹ ਕੇ ਦੇਖ ਲਓ, ਕਮਾਲ ਬਾ ਕਮਾਲ। ਜਦੋਂ ਤੋਂ election ਪ੍ਰਣਾਲੀ ਆ ਗਈ ਉੱਨੀ ਸੌ ਪੱਚੀ ਤੋਂ ਬਾਅਦ ਸਿੱਖਾਂ ਦੀਆਂ ਆਪਸ ਦੇ ਵਿੱਚ ਲੜਾਈਆਂ, ਧੜੇਬੰਦੀਆਂ, ਪਾਰਟੀਆਂ ਪੜ੍ਹ ਕੇ ਦੇਖ ਲਓ। ਪੜ੍ਹ ਕੇ ਮੈਂ ਨਹੀਂ ਸੁਣਾਉਣਾ ਇੱਥੇ, ਸ਼ਰਮਸ਼ਾਰ ਹੋ ਜਾਈਦਾ। ਬੋਲੋ ਸਤਨਾਮ। ਮੈਂ ਸੁਣਾਇਆ ਵੀ ਨਹੀਂ ਕਦੇ। ਸ਼ਰਮਸ਼ਾਰ ਪੱਖ ਰੱਖਣਾ ਪੈਂਦਾ, ਸ਼ਰਮਸ਼ਾਰ ਹੋ ਜਾਈਦਾ। ਹਾਂਜੀ, ਪਹਿਲੀ ਵੀ election ਦੇ ਵਿੱਚ ਇੱਕ ਇਸ਼ਾਰਾ ਮਾਤਰ ਜ਼ਰੂਰ ਦੇ ਦਿਆਂ, ਚਲੋ ਉੱਥੋਂ ਥੋੜ੍ਹਾ ਕੁ ਆਪਾਂ ਨੂੰ ਦਰਦ ਹੋ ਜਾਂਦਾ, ਇੱਕ ਇਸ਼ਾਰਾ ਦੇਣ ਲੱਗੇ ਸਿਰਫ, ਬਾਕੀ ਨਹੀਂ। ਪਹਿਲੀ election ਦੇ ਵਿੱਚ ਇੰਨਾ ਜਲੂਸ ਕੱਢਿਆ ਸਾਡੇ ਆਪਣੇ ਆਗੂਆਂ ਨੇ ਆਪਸ ਵਿੱਚ ਧੜਿਆਂ 'ਚ ਪੈ ਕੇ, ਕਿਉਂਕਿ ਚੋਣ ਦਾ ਮਤਲਬ ਵੀ ਮਿਨੀਮਮ ਦੋ ਧੜੇ ਤਾਂ ਬਣਨੇ ਹੀ ਬਣਨੇ, ਵੱਧ ਬਣ ਸਕਦੇ, ਵੱਧ ਕਿੰਨੇ ਮਰਜ਼ੀ ਬਣ ਜਾਣ, ਧੜਾ ਧੜਿਆਂ 'ਚ ਪੈ ਗਈ। ਇੰਨਾ ਜਲੂਸ ਕੱਢਿਆ ਆਪਸ ਵਿੱਚ ਪਹਿਲੀ ਚੋਣ ਦੇ ਵਿੱਚ ਹੀ ਉੱਨੀ ਸੌ ਪੱਚੀ ਤੋਂ ਬਾਅਦ ਛੱਬੀ ਸਤਾਈ ਦੇ ਵਿੱਚ ਇੱਕ ਲੱਖ ਸਿੱਖ, ਇੱਕ ਲੱਖ ਸਿੱਖ ਸਾਡੇ ਆਗੂਆਂ ਤੋਂ ਨਿਰਾਸ਼ ਹੋ ਕੇ ਰਾਧਾ ਸੁਆਮੀ ਬਿਆਸ ਡੇਰੇ ਵਿੱਚ ਚਲਿਆ ਗਿਆ। ਬਹੁਤ ਨਿਗੂਣੀ ਗਿਣਤੀ ਸੀ ਪਹਿਲਾਂ ਇਹਨਾਂ ਦੀ। ਪਹਿਲੀ ਚੋਣ ਵਿੱਚ ਇੰਨਾ ਜਲੂਸ ਕੱਢਿਆ ਸਿੱਖਾਂ ਨੇ ਆਪਸ ਵਿੱਚ, ਇੱਕ ਲੱਖ ਸਿੱਖ ਨਿਰਾਸ਼ ਹੋ ਕੇ ਰਾਧਾ ਸੁਆਮੀਆਂ ਦੇ ਚੇਲੇ ਬਣ ਗਏ। ਬੋਲੋ ਸਤਨਾਮ। ਹਾਂਜੀ, ਦੇਖ ਲਓ ਤੁਸੀਂ ਬਿਆਸ ਵਾਲਿਆਂ ਦੇ ਹਾਂਜੀ ਚੇਲੇ ਬਣੇ। ਹਾਂਜੀ, ਅੱਗੇ ਅੱਗੇ ਤੁਸੀਂ ਫਿਰ ਦੇਖ ਲਿਓ। ਸੋ ਉਦੋਂ ਬਾਅਦ ਫਿਰ ਦਿਨੋਂ ਦਿਨ ਅਗਲੀ ਚੋਣ ਵਿੱਚ ਉਦੋਂ ਨਿਘਾਰ, ਉਦੋਂ ਅਗਲੀ ਚੋਣ ਵਿੱਚ ਉਦੋਂ ਨਿਘਾਰ, ਉਦੋਂ ਅਗਲੀ ਚੋਣ ਵਿੱਚ ਦਿਨੋਂ ਦਿਨ ਦਿਨੋਂ ਦਿਨ ਦਿਨੋਂ ਦਿਨ ਧੜੇਬੰਦੀਆਂ ਬਣਦੀਆਂ ਗਈਆਂ।
ਰਹੋ ਵਿਚਾਰ। ਪਰ ਮੇਰੇ ਦਸ਼ਮੇਸ਼ ਪਿਤਾ ਜੀ ਨੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਤਾਂ ਆਪਾਂ ਨੂੰ ਸਾਰਿਆਂ ਨੂੰ ਗੁਣਤੰਤਰ ਪ੍ਰਣਾਲੀ ਦਿੱਤੀ ਸੀ। ਗੁਰੂ ਜੀ ਨੇ ਤਾਂ ਉੱਥੇ ਪੀਪੀਆਂ ਨਹੀਂ ਰਖਾਈਆਂ ਸੀ। ਜੇ ਪੀਪੀਆਂ ਰਖਾਈਆਂ ਹੁੰਦੀਆਂ, ਰਖਾਈਆਂ ਨਹੀਂ ਮਤਲਬ ਜੇ ਕਿਹਾ ਰਖਾਈਆਂ ਹੁੰਦੀਆਂ, ਫਿਰ ਉਹ ਜਿਹੜੇ ਪੰਜ ਪਿਆਰੇ ਜੋ ਤੁਹਾਨੂੰ ਪਿਛੋਕੜ ਦੱਸਿਆ ਸੀ ਨਾ, ਪਿਛੋਕੜ ਉਹ ਤਾਂ ਬਾਅਦ ਤਾਂ ਸਿੰਘ ਖਾਲਸੇ ਆ, ਪਿਛੋਕੜ ਦੱਸਿਆ ਸੀ ਕਿੱਥੋਂ ਕਿੱਥੋਂ ਆਏ। ਚੋਣਾਂ ਵਿੱਚ ਤਾਂ ਮੈਨੂੰ ਲੱਗਦਾ ਉਹਨਾਂ ਪੰਜਾਂ ਵਿੱਚੋਂ ਕੋਈ ਨਹੀਂ ਜਿੱਤਣਾ ਸੀ। ਬੋਲੋ ਸਤਨਾਮ। ਜਿੱਤਦੇ ਚੋਣਾਂ ਦੇ ਵਿੱਚ ਨਾ। ਇਸ ਕਰਕੇ ਧਰਮ ਦਾ ਸੰਬੰਧ ਗਿਣਤੀ ਨਾਲ ਨਹੀਂ, ਧਰਮ ਦਾ ਸੰਬੰਧ ਗੁਣਾਂ ਦੇ ਨਾਲ ਹੈ, ਗੁਣਾਂ ਦੇ ਨਾਲ ਹੈ। ਗੁਣ ਤੇ ਗੁਣਾਂ ਵਾਲੇ ਤਾਂ ਗੁਰੂ ਜੀ ਕਹਿੰਦੇ ਹੁੰਦੇ ਹੀ ਘੱਟ ਨਹੀਂ, ਹੈਨ ਵਿਰਲੇ ਨਾਹੀ ਘਨੇ ਫੈਲ ਫੱਕੜ ਸੰਸਾਰ। ਰਹੋ ਵਿਚਾਰ। ਇਹ ਸੀ ਸਿਧਾਂਤਕ ਗੱਲ। ਗੁਣਤੰਤਰ ਪ੍ਰਣਾਲੀ ਦਿੱਤੀ ਸੀ ਗੁਰੂ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ, ਪੂਰਾ ਧਿਆਨ ਚ ਰੱਖਿਓ। ਇਸ ਕਰਕੇ ਧਰਮ ਦਾ ਸੰਬੰਧ ਗਿਣਤੀ ਨਾਲ ਨਹੀਂ, ਧਰਮ ਦਾ ਸੰਬੰਧ ਗੁਣਾਂ ਦੇ ਨਾਲ ਹੈ, ਗੁਣਾਂ ਦੇ ਨਾਲ ਹੈ। ਗੁਣ ਤੇ ਗੁਣਾਂ ਵਾਲੇ ਤਾਂ ਗੁਰੂ ਜੀ ਕਹਿੰਦੇ ਹੁੰਦੇ ਹੀ ਘੱਟ ਨਹੀਂ, ਹੈਨ ਵਿਰਲੇ ਨਾਹੀ ਘਨੇ ਫੈਲ ਫੱਕੜ ਸੰਸਾਰ। ਰਹੋ ਵਿਚਾਰ। ਇਹ ਸੀ ਸਿਧਾਂਤਕ ਗੱਲ। ਗੁਣਤੰਤਰ ਪ੍ਰਣਾਲੀ ਦਿੱਤੀ ਸੀ ਗੁਰੂ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ, ਪੂਰਾ ਧਿਆਨ ਚ ਰੱਖਿਓ।